ਓਏ ਬਾਈ, ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਮੇਰੇ ਕੋਲੇ ਸਾਡਾ ਭਰਾ ਬਾਈ ਜੱਗੀ ਸਰਪੰਚ ਲੋਹਾ ਖੇੜੇ ਵਾਲਾ ਤੇ ਬਾਈ ਲਾਲਾ ਜੀ ਪਹੁੰਚੇ ਨੇਗੇ। ਕਹਿੰਦੇ ਬਾਈ ਬੀ ਲੈ ਕੇ ਜਾਣੇ ਆਗੇ, ਕਿਉਂ ਇਹ ਆਪਾਂ ਨੂੰ ਪੁਰਾਣੇ ਸਮੇਂ ਤੋਂ ਜਾਣਦੇ ਆਗੇ। ਸਰਪੰਚ ਸਾਹਿਬ, ਤੁਹਾਨੂੰ ਕਿਵੇਂ ਭਰੋਸਾ ਹੋਇਆ ਬਾਈ ਆਪਣੀ ਕਿੱਟ ਤੇ?
ਬਈ ਮੈਂ ਪਿਛਲੀ ਵਾਰ ਵੀ ਬਾਈ ਤੋਂ ਬੀਜ ਲੈ ਗਿਆ ਸੀ ਤੇ ਐਤਕੀ ਫੇਰ ਲੈਣ ਆਇਆ। ਪਿਛਲੀ ਵਾਰ ਆ 13 ਪ੍ਰਕਾਰ ਦੇ ਬੀਜ ਸੀ, 13 ਦੇ 13 ਹੀ ਹਰੇ ਹੋਏ ਸੀ ਤੇ ਸਾਰਿਆਂ ਤੇ ਜਿਹੜਾ ਤੇ ਕੋਈ ਫਲ ਲੱਗਣਾ ਸੀ, ਫਲ ਵੀ ਲੱਗਿਆ। ਜਿਵੇਂ ਜਿਹੜੇ ਨੇ ਕੋਈ ਊਂ ਸੀ ਸਬਜ਼ੀਆਂ ਵਾਲੇ ਧਨੀਆ ਕੋਈ, ਉਹ ਵੀ ਹਰਾ ਹੋਇਆ। ਤੇ ਆਹ ਦੇਖੋ ਜੀ, ਤੇ ਤੁਸੀਂ ਵੀ ਐਤਕੀ ਮੇਰੇ ਕਹੇ ਤੋਂ ਇੱਕ ਵਾਰ ਜ਼ਰੂਰ ਮੰਗਵਾਓ, ਤੁਹਾਡੇ ਘਰੇ ਜ਼ਿੰਮੇਵਾਰੀ ਹੈਗੀ ਵੀ ਇਹ ਬੀਜ ਹਰੇ ਹੋਣਗੇ ਤੇ ਤੁਹਾਨੂੰ ਯਾਨੀ ਕਿ ਇਹਨਾਂ ਤੋਂ ਖਾਣ ਪੀਣ ਨੂੰ ਵੀ ਮਿਲੂਗਾ ਜੋ ਵੀ ਸਬਜ਼ੀ ਹੁੰਦੀ ਆ।
ਸਰਪੰਚ, ਮੈਂ ਵੀ ਗਮਲਿਆਂ 'ਚ ਲਾਇਆ ਸੀ, ਘਰ ਮੇਰਾ ਤੰਗ ਹੈਗਾ ਭਾਈ, ਮੈਂ ਗਮਲਿਆਂ ਦੇ ਵਿੱਚ ਲਾਇਆ ਸੀ, ਗਮਲਿਆਂ ਦੇ ਵਿੱਚੋਂ ਵੀ ਐਡੀ ਐਡੀਆਂ ਮੂਲੀਆਂ ਨਿਕਲੀਆਂ ਸੀ ਸਰਪੰਚ। ਉਹਦੇ ਗੱਲ ਕਰ, ਗਮਲਾ ਛੋਟਾ ਸੀ, ਮੂਲੀ ਨੂੰ ਅੱਤੜ ਲੱਗ ਗਈ, ਨਹੀਂ ਤਾਂ ਮੂਲੀ ਐਡਾ ਸਾਈਜ਼ ਕਰਦੀ।
ਅੱਛਾ
ਐਡੀ ਕਿਹੜਾ ਨਾ ਪਹੁੰਚ ਜਾਂਦੀ ਲਾਲਾ ਜੀ।
ਹਾਂ, ਸੁੱਖੀ ਦੇ ਬੀਜ ਨੇ ਕੋਈ ਮਾਮੂਲੀ ਗੱਲ ਨਹੀਂ ਹੈਗੀ।
ਬਾਈ ਚਲੋ ਬਾਈ ਇੱਕ ਸੀਰੀਅਸ ਗੱਲ ਆ ਨਾ, ਆਪਾਂ ਨਾ ਜਿਹੜੀ ਬਾਜ਼ਾਰੋਂ ਸਬਜ਼ੀ ਲਿਆ ਕੇ ਖਾਂਦੇ ਆ, 80% ਕੈਂਸਰ ਹੈਗਾ।
ਬਿਲਕੁਲ ਜੀ।
ਤੁਹਾਡੇ ਘਰੇ ਨਹੀਂ ਵੀ ਜਗ੍ਹਾ, ਗਮਲਿਆਂ 'ਚ ਵੀ ਲਾ ਸਕਦੇ ਹੋ, ਘਰੇ ਖੇਤ ਜ਼ਰੂਰ ਆਪਣੇ ਖਾਣ ਜੋਗੀ ਸਬਜ਼ੀ ਲਾਓ। ਸੋ ਬੇਨਤੀ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ। ਜੇ ਤੁਹਾਨੂੰ ਓਰੀਜਨਲ ਬੀਜ ਚਾਹੀਦੇ ਆ, ਬਾਈ ਸੁੱਖੀ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਇਹ ਤੇ ਕੰਟੈਕਟ ਕਰ ਸਕਦੇ ਹੋ ਤੇ ਪੇਜ ਨੂੰ ਦੋਸਤੋ ਜ਼ਰੂਰ ਫੋਲੋ ਕਰ ਲਿਓ।
ਅਸਲੀ ਬੀਜ ਭਾਈ ਉਹੀ ਦਊਗਾ ਜਿਹੜਾ ਖੇਤੀ ਨੂੰ ਪਿਆਰ ਕਰਦਾ, ਜਿਹੜਾ ਖੇਤੀ ਬਾਰੇ ਜਾਣਦਾਗਾ, ਦੂਜਾ ਨਹੀਂ ਦੇ ਸਕਦਾ ਹੈਗਾ।
ਬਿਲਕੁਲ।
ਮੇਰੇ ਵਰਗਾ ਐਵੇਂ ਪੁੜੀਆਂ ਭਰ ਭਰ ਕੇ ਦੀ ਆਹ ਲਾ ਲਓ, ਆਹ ਲਾ ਲਓ, ਫਲਾਨੀ ਆ ਫਲਾਨੀ ਧਮਕੀ। ਇਹ ਆਪ ਲਾਉਂਦਾ, ਨਿਗਾਹ ਮਰਵਾ ਦੇ ਕਰਾਂ, ਸਾਰਾ ਕੁਝ ਲਾਇਆ ਹੋਇਆ ਹੈਗਾ ਮੁੰਡਾ। 200 ਦਰਖਤ ਖੜਾਗਾ, ਕੱਲੀ ਕੱਲੀ ਚੀਜ਼ ਲਾਈ ਹੋਈ, ਗੰਨੇ ਤੋਂ ਲਾ, ਕਿੰਨੂ ਤੋਂ ਲਾ, ਅਮਰੂਦ ਤੋਂ ਲਾ, ਕਿਸਮ ਸੰਮੀ, ਕੋਚਰੀਆਂ, ਮੁਰਗੇ, ਮੁਰਗੀਆਂ, ਕੁੱਤੇ, ਕਤੂਰੇ, ਦੋ ਚਾਰ ਉਹ ਵੀ ਲਿਆਉਣੇ ਨੇ ਸਰਪੰਚ। ਉਹ ਸ਼ੇਰ ਕਹਿੰਦਾ ਗਾ ਹੁਣ ਲਿਆਉਣ ਨੂੰ ਜੰਗਲਾਂ ਚੋਂ।
ਕੀ ਮੋਰ ਆ? ਨਹੀਂ, ਸ਼ੇਰ ਨੂੰ ਅਪਰੂਵਲ ਨਹੀਂ ਹੈਗੇ ਆਪਣੇ।
ਮੈਂ ਵੀ ਰੋਕਦਾ, ਮੈਂ ਕਿਹਾ ਬਾਈ ਪੰਗਾ ਪੰਗਾ ਛੱਡਾਂਗਾ, ਜਵਾਕ ਡਰਾਈ ਜਾਣਗੇ, ਮੇਰੀ ਧੋਤੀ ਫੜ ਲੂਗਾ ਸਰਪੰਚ।
ਲਿਆਵਾਂਗੇ ਜੀ, ਉਹਨਾਂ ਘਰ ਤਾਂ ਕੋਈ ਦਿੱਕਤ ਨਹੀਂ। ਨਹੀਂ ਲਿਆਉਂਦੇ ਫਿਰ ਜੀ।
ਹਾਂ, ਜਵਾਬ ਦੇ ਦੇ ਬਸ।
ਬਾਈ ਸ਼ੇਅਰ ਜ਼ਰੂਰ ਕਰ ਦਿਓ ਜਿਹਨੇ ਵੀ ਲੈਣੇ ਨੇ, ਕਰ ਲਿਓ ਸੰਪਰਕ।
ਠੀਕ ਹੈ। ਤੇ ਬਾਈ ਭੇਜਣ ਦਾ ਕੋਈ ਖਰਚਾ ਨਹੀਂ, ਤੁਹਾਡੇ ਘਰ ਤੱਕ ਇਹ ਕਿੱਟ ਫ੍ਰੀ ਆਊਗੀ। ਸਿਰਫ 300 ਰੁਪਇਆ ਜਿਹੜਾ ਤੁਹਾਥੋਂ ਅਸੀਂ ਲੈ ਰਹੇ ਹਾਂ, ਉਹ ਕੱਲਾ ਬੀਜਾਂ ਬੀਜਣ ਦਾ ਖਰਚਾ ਲੈ ਰਹੇ ਹਾਂਗੇ। ਭੇਜਣ ਦਾ ਸਰਪੰਚ ਬਾਈ ਆਪਾਂ ਫ੍ਰੀ ਪਾਰਸਲ ਕਰਾਂਗੇ ਬਾਈ।
ਜੇ ਘਰੇ ਨਹੀਂ ਮੰਗਾਉਣੀ, ਉਰੇ ਆਉਣਾਗਾ ਤਾਂ ਨੰਬਰ ਸਕਰੀਨ ਤੇ ਫੋਨ ਮਾਰ ਕੇ ਆਇਓ, ਉਰੇ ਆਇਓ, ਕਿਉਂਕਿ ਸੁੱਖੀ ਬਾਹਰ ਅੰਦਰ ਤੁਰਿਆ ਫਿਰਦਾ ਰਹਿੰਦਾਗਾ।
ਠੀਕ ਹੈ ਜੀ,
ਚਾਹ ਪਾਣੀ ਪੀ ਕੇ ਜਾਓ, ਕੰਡੇਦਾਰ ਚਾਹ ਬਣਾਉਂਦਾ ਸੁੱਖੀ। ਫਿਰ ਪਹਿਲਾਂ ਫੋਨ ਜ਼ਰੂਰ ਮਾਰ ਦਿਓ।
ਬਿਲਕੁਲ ਜੀ,
ਪੂੜੀਆਂ ਵੱਧ ਲੈਣੀਆਂ ਪੈਣਗੀਆਂ, ਕਿਤੇ ਦੋ ਪੂੜੀਆਂ ਲੈ ਕੇ ਚਾਹ ਪੀ ਕੇ ਤੁਰ ਜਾਓ, ਕਿਉਂਕਿ ਚਾਹ ਬਹੁਤ ਮਹਿੰਗੀ ਪੈਂਦੀ, ਸਮਾਨ ਠੋਕ ਕੇ ਪਾਉਣਾ ਪੈਂਦਾਗਾ।
ਸਹੀ ਗੱਲ ਹੈ ਜੀ।
ਠੀਕ ਹੈ।